ਸੋ ਸਤਿ ਸ੍ਰੀ ਅਕਾਲ ਦੋਸਤੋ ਅ ਉਮੀਦ ਕਰਦਾ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਅੱਜ ਇੱਕ ਬਹੁਤ ਏਮ ਮੁੱਦਾ ਹੈਗਾ ਜਿਸ ਤੇ ਬਾਰੇ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਹਾਂ ਮੁੱਦਾ ਇਹ ਹੈ ਕਿ ਜਿਹੜੀ ਗਲਾੜਾ ਹੈਗੀ ਐ ਉਹ ਜ਼ਮੀਨ ਐਕਵਾਇਰ ਕਰ ਰਹੀ ਹੈ ਕਿਸਾਨਾਂ ਭਰਾਵਾਂ ਦੀ ਤੇ ਜਾਂ ਕੁਝ ਜਿਨ੍ਹਾਂ ਕੋਲੇ ਆਲਰੇਡੀ ਜ਼ਮੀਨ ਹੈਗੀ ਐ ਕਿਸੇ ਨੇ ਬਿਲਡਰਸ ਜਾਂ ਹੋਰ ਕਿਸੇ ਕੋਲੇ ਲਈ ਵੀ ਆ ਉਹਨਾਂ ਤੋਂ ਟੋਟਲ ਜਿਹੜੀ ਇਹ ਜ਼ਮੀਨ ਅਕਵਾਇਰ ਹੋ ਰਹੀ ਹੈ ਲੁਧਿਆਣਾ ਵਿੱਚ ਇਹਦੀ ਜਿਹੜਾ ਇਹ ਬਣਾਇਆ ਇਹਨਾਂ ਨੇ ਅਕਵਾਇਰ ਕਰਨ ਦਾ ਸਿਸਟਮ ਉਹ ਇਹ ਹੈ ਕਿ ਆ ਜਿਹੜਾ ਦਾਖਾ ਹਲਕਾ ਗਿਲ ਹਲਕਾ ਨਾਲ ਮੇਰੇ ਖਿਆਲ ਥੋੜਾ ਜਿਹਾ ਪਾਰਟ ਉਹ ਆ ਸਾਨੇ ਵਾਲ ਦਾ ਵੀ ਹੋ ਸਕਦਾ ਹੈ ਤੇ ਜਗਰਾਉਂ ਦੇ ਵੀ ਕੁਝ ਪਿੰਡ ਇਹਦੇ ਵਿੱਚ ਆ ਸਕਦੇ ਆ ਇਹ 23000 ਦੇ ਲਗਭਗ ਕਿੱਲੇ ਐਕਵਾਇਰ ਕਰ ਰਹੀ ਹੈ ਸੋ ਜਦੋਂ 23000 ਲੈਂਡ ਐਕਵਾਇਰ ਕਰ ਲੇਗੀ ਜਾਨੀ ਕਿ ਜ਼ਕਮੀਨ ਐਕਵਾਇਰ ਕਰ ਲੇਗੀ ਤਾਂ ਇਹ ਮੇਰਾ ਖਿਆਲ ਆਸੇ ਪਾਸੇ ਤੁਹਾਨੂੰ ਕਿਤੇ ਜ਼ਮੀਨ ਹੀ ਨਹੀਂ ਦਿਖੇਗੀ 23000 ਕਿੱਲਾ ਕੋਈ ਥੋੜੀ ਲੈਂਡ ਨਹੀਂ ਹੁੰਦੀ ਇਹਦੇ ਪਿੱਛੇ ਮਕਸਦ ਕੀ ਹੈ ਮਕਸਦ ਇਹ ਹੈ ਕਿ ਜਿਹੜਾ ਪੰਜਾਬ ਦੇ ਸਿਰ ਬਹੁਤ ਸਾਰਾ ਕਰਜ਼ਾ ਚੜਿਆ ਆਇਆ ਹੈ ਤੇ ਬਹੁਤ ਸਾਰੀਆਂ 2 ਸਾਲ ਰਹਿ ਗਏ 1.4 ਲੱਖ ਕਰੋੜ ਰੁਪਏ ਦਾ ਕਰਜ਼ਾ ਚੜਿਆ ਹੈ 2 ਸਾਲ ਰਹਿ ਗਏ ਨੇ ਸਰਕਾਰ ਨੇ ਜਿਹੜੀਆਂ ਸਕੀਮਾਂ ਜਿਹੜੇ ਵਾਅਦੇ ਕੀਤੇ ਸਨ ਉਹ ਵੀ ਪੂਰੇ ਕਰਨੇ ਆ ਕਿਉਂਕਿ ਉਹਨਾਂ ਕੋਲ ਪੈਸਾ ਨਹੀਂ ਹੈ ਔਰ ਜਦੋਂ ਲੈਂਡ ਪੂਲਿੰਗ ਇਹਨੂੰ ਲੈਂਡ ਪੂਲਿੰਗ ਕਹਾਂਗੇ ਲੋਕਾਂ ਦੀ ਜ਼ਮੀਨ ਐਕਵਾਇਰ ਕਰ ਲੈਣਗੇ ਉਹਨੂੰ ਕਹਿਣਗੇ ਵੀ ਅਸੀਂ ਤੈਨੂੰ ਇਹਦੇ ਵਿੱਚੋਂ ਪਲਾਟ ਦੇ ਦੇ ਦਿੰਦੇ ਇੱਕ ਸ਼ੋਰੂਮ ਦੇ ਦੇਾਂਗੇ ਅਗਰ ਕੋਈ ਕਮਰਸ਼ੀਅਲ ਸਾਈਟ ਦੇਣਗੇ ਤੇ ਹੋਰੀ ਕਿਲਾ ਅਕਵਾਇਰ ਕਰ ਲੈਣਗੇ ਜਾਨੀ ਕਿ ਕਿੱਲੇ ਮਗਰ ਹੋ ਸਕਦਾ 500 ਗਜ ਦਾ ਪਲਾਟ ਦੇ ਦੇਣ ਜਾਂ 600 ਗਜ ਦਾ ਪਲਾਟ ਦੇ ਦੇਣ ਜਾਂ 1000 ਗਜ ਦਾ ਦੇ ਦੇਣ ਸੋ ਇਸ ਤਰ੍ਹਾਂ ਦੀ ਇਹ ਸਕੀਮ ਲਾਗੂ ਕਰ ਰਹੇ ਜਿਹਦੀ ਮੀਟਿੰਗ ਪ੍ਰਮੁਖ ਸਕੱਤਰ ਨਾਲ ਜਾਨੀ ਕਿ ਚੀਫ ਸਕੱਟਰੀ ਨਾਲ ਹੋ ਚੁੱਕੀ ਹੈ ਇਹਨਾਂ ਦੀ ਤੇ ਇਹਨਾਂ ਨੇ ਜ਼ੋਨ ਵਾਈਜ਼ ਬਣਾਏ ਨੇ 10 ਜ਼ੋਨ ਨੇ ਲੁਧਿਆਣਾ ਦੇ ਜਿਹਦੇ ਵਿੱਚ 2300 23070 ਏਕੜ ਜ਼ਮੀਨ ਐਕਵਾਇਰ ਕਰਨ ਦਾ ਟੀਚਾ ਹੈਗਾ ਕਿਉਂਕਿ ਕੁਝ ਦਿੱਲੀ ਦੇ ਸਾਥੀ ਜਿਹੜੇ ਆਏ ਹੋਏ ਨੇ ਉਹਨਾਂ ਨੇ ਕਿਹਾ ਕਿ ਇੰਨੀ ਜ਼ਮੀਨ ਤਾਂ ਐਕਵਾਇਰ ਕਰੋ ਹੀ ਕਰੋ ਲੁਧਿਆਣਾ ਇਟਸ ਅ ਗੋਲਡ ਮਾਈਨ ਕਿ ਉਹਨਾਂ ਨੂੰ ਲੱਗਦਾ ਹੈ ਕਿ ਸਾਰੀ ਜਿਹੜੀ ਇਹ ਜ਼ਮੀਨ ਹੈ ਗੋਲਡ ਮਾਈਨ ਹੈ ਕਿਵੇਂ ਪੰਜਾਬ ਨੂੰ ਲੁੱਟਿਆ ਜਾ ਰਿਹਾ ਲੁੱਟਿਆ ਜਾ ਸਕਦਾ ਹੈ ਔਰ ਦੂਸਰਾ ਸਾਡਾ ਆ ਖੇਤੀ ਪ੍ਰਦਾਨ ਸੂਬਾ ਹੈ ਜਿਹਨੂੰ ਅਸੀਂ ਬੜੀ ਛਾਤੀ ਥੋਕੇ ਕਹਿੰਦੇ ਆ ਸਾਡੇ ਕੋਲ ਇਹੀ ਹੈ ਪਾਣੀ ਤੇ ਖੇਤ ਤੋਂ ਖੇਤੀ ਪ੍ਰਦਾਨ ਸੂਬੇ ਨੂੰ ਨਸ਼ਟ ਕਰਨ ਦੀਆਂ ਪਿਆਰੀਆਂ ਹੋ ਰਹੀਆਂ ਨੇ ਮਕੰਮਲ ਤੌਰ ਤੇ ਆਪ ਦੇ منصوبੇ ਤੇ ਆਪ ਦੇ ਝੂਠੇ ਵਾਦੇ ਪੂਰੇ ਕਰਨ ਵਾਸਤੇ ਪੰਜਾਬ ਨੂੰ ਲੁੱਟਣ ਦੀ ਤਿਆਰੀ ਹੈ ਕਿਸਾਨ ਵੀਰਾਂ ਨੂੰ ਲੁੱਟਣ ਦੀ ਤਿਆਰੀ ਹੈ ਸੋ ਇਰੇ ਬਾਰੇ ਅਲੱਗ-ਅਲੱਗ ਲੋਕਾਂ ਨੇ ਆਪਦਾ ਪ੍ਰਤੀਕਰਮ ਦਿੱਤਾ ਹੈ ਮੈਂ ਬਤੌਰ ਪੰਜਾਬ ਦਾ ਪ੍ਰਧਾਨ ਹੋਣ ਦੇ ਨਾਤੇ ਔਰ ਕਾਂਗਰਸ ਪਾਰਟੀ ਦਾ ਐ एमपी ਲੁਧਿਆਣਾ ਹੋਣ ਦੇ ਨਾਤੇ ਇਹ ਸਰਕਾਰ ਨੂੰ ਬੇਨਤੀ ਕਰਨਾ ਹੈ ਕਿ ਇਹ ਅਨਿਆਏ ਤੇ ਜ਼ਾਸੀ ਔਰ ਇਹ ਤੱਕਾ ਬਿਲਕੁਲ ਅਸੀਂ ਕਰਨ ਨਹੀਂ ਦੇਵਾਂਗੇ ਮੇਰੀ ਬੇਨਤੀ ਹੈ ਕਿ ਆਪਣਾ ਇਹ ਜਿਹੜਾ ਤੁਸੀਂ ਆ ਖਿਆਲ ਜਿਹੜਾ ਬਣਾਇਆ ਹੈ ਪੰਜਾਬ ਨੂੰ ਮਾਰਨ ਦਾ ਇਹਨੂੰ ਤੁਰੰਤ ਵਾਪਸ ਲਿਆ ਜਾਵੇ ਅੱਜ ਕੁਝ ਸਾਥੀਆਂ ਨੇ ਦਾਖੇ ਸਾਡੇ ਕਿਸਾਨ ਭਰਾਵਾਂ ਨੇ ਉਹਰੇ ਮੁਤਲਕ ਮੀਟਿੰਗ ਵੀ ਰੱਖੀ ਹੈ ਜਿਹਦੇ ਵਿੱਚ ਸਾਡੇ ਸੰਦੀਪ ਸਿੰਘ ਸੰਧੂ ਉਹ ਦਾਖਾ ਦੇ ਹਲਕਾ ਇੰਚਾਰਜ ਜਨਰਲ ਸਕੱਤਰ ਸੂਬਾ ਕਾਂਗਰਸ ਤੇ ਮੈਨੂੰ ਲੱਗਦਾ ਸਾਡੇ ਸੁਪਾਲ ਸਿੰਘ ਖਹਿਰਾ ਕਿਸਾਨਾਂ ਦੇ ਜਿਹੜੇ 올 ਇੰਡੀਆ ਦੇ ਚੇਅਰਮੈਨ ਨੇ ਉਹ ਵੀ ਉੱਥੇ ਉਹਨਾਂ ਦੇ ਦਿੱਤੇ ਸਮੇਂ ਮੁਤਾਬਕ ਆਪਣੀ ਸ਼ਮੂਲੀਅਤ ਤੇ ਹਾਜ਼ਰੀ ਲਵਾਉਣਗੇ ਔਰ ਇਸ ਤੋਂ ਬਾਅਦ ਤੁਰੰਤ ਕਾਂਗਰਸ ਪਾਰਟੀ ਇਹਦੇ ਤੇ ਸੰਗਿਆਨ ਲੈਂਦੇ ਹੋਏ ਗੱਲਬਾਤ ਕਰਕੇ ਸਾਰੀ ਲੀਡਰਸ਼ਿਪ ਨਾਲ ਤੇ ਕਿਸਾਨਾਂ ਨਾਲ ਉਥੋਂ ਦੇ ਲੋਕਲ ਜਿਨ੍ਹਾਂ ਦੇ ਇੰਟਰਸਟ ਹੈਗੇ ਫਿਰ ਇਹ ਰੀ ਲੜਾਈ ਵਿੱਡਾਂਗੇ ਅਗਰ ਸਰਕਾਰ ਨੇ ਇਹ ਆਪਣਾ ਫੈਸਲਾ ਵਾਪਸ ਨਾ ਲਿਆ ਸੋ ਮੈਂ ਵੀ ਪਹੁੰਚਣਾ ਸੀ ਲੇਕਿਨ ਮੈਂ ਕੁਝ ਕੰਮ ਕਰਕੇ ਅੱਜ ਦਿੱਲੀ ਆਇਆ ਹੋਇਆ ਹਾਂ ਮੇਰੀ ਮੀਟਿੰਗ ਸੀਗੀ ਪਾਰਲੀਮੈਂਟ ਦੀ ਸੋ ਇਸ ਕਰਕੇ ਮਾਫ ਕਰਿਓ ਲੇਕਿਨ ਆਪਾਂ ਪੰਜਾਬ ਦੇ ਕਿਸਾਨਾਂ ਨਾਲ ਹੈ ਔਰ ਪੰਜਾਬ ਨੂੰ ਖੇਤੀ ਪ੍ਰਧਾਨ ਸੂਬੇ ਨੂੰ ਉਜਾੜਨ ਨਹੀਂ ਦੇਣਾ 23000 ਕਿੰਨੇ ਲੋਕਾਂ ਦੀ ਡਿਮਾਂਡ ਹੈ ਕੌਣ ਘਰ ਬਣਾਉਣਾ ਚਾਹੁੰਦਾ ਹੈ 23000 ਏਕੜ ਦੇ ਵਿੱਚ ਕਿਸੇ ਨੇ ਕੋਈ ਡਿਮਾਂਡ ਕੀਤੀ ਹੈ ਆਲਰੇਡੀ ਬਹੁਤ ਸਾਰੀਆਂ ਕਲੋਨੀਆ ਕੱਢ ਦਿੱਤੀਆਂ ਗਈਆਂ ਉਲਟਾ ਤੌਰ ਨੂੰ ਤਾਂ ਰੋਕ ਲਾਉਣੀ ਚਾਹੀਦੀ ਹੈ ਕਿ ਇੱਕ ਦਿਨ ਉਹ ਆਏਗਾ ਕਿ ਸਾਡਾ ਜਿਹੜਾ ਸੂਬਾ ਹੈ ਉਹ ਖੇਤੀ ਪ੍ਰਧਾਨ ਸੂਬਾ ਰਹੇਗਾ ਹੀ ਨਹੀਂ ਇਹਦੇ ਤੇ ਮਾਰਕੀਟਸ ਖੁੱਲ ਜਾਣਗੀਆਂ ਇਹਰੇ ਤੇ ਵੱਡੇ ਵੱਡੇ ਮਾਲਸ ਖੁੱਲ ਜਾਣਗੇ ਔਰ ਵੱਡੀਆਂ ਵੱਡੀਆਂ ਆਲਰੇਡੀ ਤੁਸੀਂ ਦੇਖੋਗੇ ਹਾਈਵੇਸ ਤੇ ਤਾਂ ਤੁਸੀਂ ਕਿਤੇ ਨਜ਼ਰ ਹੀ ਨਹੀਂ ਆ ਰਹੇ ਸੋ ਉਲਟਾ ਕੋਈ ਐਸੀ ਸਕੀਮ ਲੈ ਕੇ ਆਉਣੀ ਚਾਹੀਦੀ ਹੈ ਸਰਕਾਰ ਨੂੰ ਕਿ ਇੰਨੀ ਏਕੜ ਜ਼ਮੀਨ ਤੋਂ ਬਾਅਦ ਇਸ ਤਰ੍ਹਾਂ ਦਾ ਕੰਮ ਜਿਹੜਾ ਉਹ ਨਹੀਂ ਹੋਣਾ ਚਾਹੀਦਾ ਲੈਂਡ ਅਕਵਾਇਰ ਨਹੀਂ ਹੋਣੀ ਚਾਹੀਦੀ ਤਾਂ ਹੀ ਤਾਂ ਰਾਹੁਲ ગાંધી ਨੇ ਕਾਨੂੰਨ ਬਣਾਇਆ ਸੀ ਕਿ ਕਿਸੇ ਦੀ ਵੀ ਜ਼ਮੀਨ ਕਿਸੇ ਵੀ ਪਿੰਡ ਦੇ ਲੋਕਾਂ ਦੇ 70% ਦੀ ਸਹਿਮਤੀ ਤੋਂ ਬਿਨਾ ਉਹਨਾਂ ਨੂੰ ਅਕਵਾਇਰ ਨਹੀਂ ਕੀਤਾ ਜਾ ਸਕਦਾ ਤਾਂ ਹੀ ਤਾਂ ਉਹ ਲੈਂਡ ਆਰਡੀਨੈਂਸ ਬਿੱਲ ਆਇਆ ਸੀ ਰਾਹੁਲ ગાંધી ਲੈ ਕੇ ਆਏ ਸੀ ਜਿਹੜਾ ਸੋ ਸੋ ਤੁਹਾਡਾ ਸਾਰਿਆਂ ਦਾ ਧੰਨਵਾਦ ਇਹ ਜਾਣਕਾਰੀ ਆਸਤੇ ਮੈਂ ਤੁਹਾਡੇ ਨਾਲ ਫੋਨ ਕੀਤਾ ਸੀ ਸਤਿ ਸ਼੍ਰੀ ਅਕਾਲ ਫਿਰ ਮਿਲਦੇ ਹਾਂ